ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ ਮਾਨ ਬਠਿੰਡੇ ਵਾਲਾ। ਹੁਣ ਤੱਕ ਤੁਸੀਂ ਕਾਰਾਂ ਦੇ ਵਪਾਰੀ ਦੇਖੇ ਹੋਣੇ ਆ, ਇਕੱਠੀਆਂ ਖੜੀਆਂ ਗੱਡੀਆਂ ਆਪਦੇ ਘਰ ਵਿੱਚ ਜਾਂ ਆਪਦੇ ਦਫ਼ਤਰ 'ਚ, ਜਾਂ ਇਕੱਠੇ ਟਰੈਕਟਰ ਖੜੇ ਦੇਖੇ ਹੋਣੇ, ਟਰੈਕਟਰਾਂ ਦੇ ਵਪਾਰੀ ਦੇਖੇ ਹੋਣੇ ਆ, ਜਾਂ ਬੁਲਟ ਮੋਟਰਸਾਈਕਲਾਂ ਦੇ ਵਪਾਰੀ ਵੀ ਤੁਸੀਂ ਦੇਖੇ ਹੋਣੇ ਆ, ਇਕੱਠੇ ਖੜੇ ਹੁੰਦੇ ਆ ਘਰਾਂ 'ਚ। ਪਰ ਅੱਜ ਤੁਹਾਨੂੰ ਬਾਈ ਦਿਖਾਉਣਾ ਜਿਹੜਾ ਸਾਈਕਲਾਂ ਦਾ ਵਪਾਰ ਕਰਦਾ, ਸੈਕਿੰਡ ਹੈਂਡ ਸਾਈਕਲ ਲਿਆ ਕੇ ਉਹ ਗਾਹਾਂ ਸੇਲ ਕਰਦਾ। ਮੰਨ ਲਓ 30 30, 40 40 ਹਜ਼ਾਰ ਵਾਲੇ ਸਾਈਕਲ, ਜਿਵੇਂ ਆਪਾਂ ਕਹਿ ਦਈਏ ਮੋਟੇ ਹਿਸਾਬ ਨਾਲ ਤੁਹਾਨੂੰ ਅੱਧ ਮੁੱਲ ਦੇ ਵਿੱਚ ਮਿਲ ਜਾਂਦੇ ਆ, ਹਨਾ। ਜਿਹੜੇ ਬੰਦੇ ਸਾਈਕਲਿੰਗ ਕਰਦੇ ਆ ਜ਼ਿਆਦਾਤਰ ਉਹਨਾਂ ਨੂੰ ਪਤਾ ਹੁੰਦਾ ਗੱਲਬਾਤ ਦਾ। ਤੇ ਆਪਾਂ ਬਾਈ ਨਾਲ ਗੱਲਬਾਤ ਕਰਾਂਗੇ। ਮੈਂ ਖੜਾ ਜੀ ਪਿੰਡ ਮਾਨਕੀ, ਜ਼ਿਲ੍ਹਾ ਬਾਈ ਤੁਹਾਨੂੰ ਕਿਹੜਾ ਪੈ ਗਿਆ? ਜ਼ਿਲ੍ਹਾ ਮਲੇਰਕੋਟਲਾ, ਜਿਹੜਾ ਹੁਣੇ ਹੁਣੇ ਨਵਾਂ ਬਣਿਆ, ਹਨਾ। ਤੇ ਇੱਥੇ ਬਾਈ ਤੁਹਾਡਾ ਬਹੁਤ ਫਾਇਦਾ। ਤੁਸੀਂ ਇੱਕ ਵਾਰੀ ਮੰਨ ਲਓ ਕੋਈ ਬੰਦਾ ਨਵਾਂ ਸਾਈਕਲਿੰਗ ਸ਼ੁਰੂ ਕਰਦਾ, ਨਵੇਂ ਤੇ ਪੈਸੇ ਲਾਉਣ ਨਾਲੋਂ ਤੁਸੀਂ ਇੱਕ ਵਾਰੀ ਬਾਈ ਤੋਂ ਲੈ ਲਓ, ਉਦੋਂ ਬਾਅਦ ਜਿਵੇਂ ਜਿਵੇਂ ਬਾਈ ਤੋਂ ਬਦਲ ਕੇ ਲੈ ਲਓ, ਚਾਹੇ ਨਵਾਂ ਲੈ ਲਓ, ਤੁਹਾਨੂੰ ਨੌਲੇਜ ਆ ਜਾਊਗੀ, ਹਨਾ। ਉਹ 'ਚ ਫਾਇਦਾ ਬਹੁਤ ਰਹਿੰਦਾ। ਆਪਾਂ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਪਹਿਲਾਂ ਤੁਸੀਂ ਸਾਡੇ ਕੋਲ ਪਹੁੰਚੇ ਮਾਨਕੀ ਪਿੰਡ, ਤੁਹਾਡਾ ਬਹੁਤ ਬਹੁਤ ਸਵਾਗਤ ਆ ਵੀਰੇ, ਤੇ ਧੰਨਵਾਦ ਤੁਹਾਡਾ ਸਾਡੇ ਕੋਲ ਆਏ ਤੁਸੀਂ। ਤੇ ਆਪਣੇ ਕੋਲ ਇਹ ਸਾਈਕਲ ਜਿੱਦਾਂ ਤੁਹਾਨੂੰ ਦੱਸਿਆ ਵੀ ਰੌਕ ਰਾਈਡਰ, ਬਿਟਵਿਨ, Firefox, ਟਰੈਕ, ਜਿੱਦਾਂ ਦੇ ਵੀ ਸਾਈਕਲ ਡਿਮਾਂਡ ਤੇ ਵੀ ਕਿਸੇ ਨੇ ਲੈਣਾ ਤਾਂ ਉਹ ਲੈ ਸਕਦਾ ਜੀ।
ਠੀਕ ਹੈ।
ਤੇ ਬਾਈ ਹੁਣੀ ਜਿੱਦਾਂ ਆਪਣੇ ਨਾਲ ਘੁੱਦੇ ਉਹਨਾਂ ਨਾਲ ਚਲੋ ਸੰਪਰਕ ਜੁੜੇ ਹੋਏ ਆ, ਤੇ ਉਹਨਾਂ ਦਾ ਵੀ ਬਾਈ ਉਹਨਾਂ ਦਾ ਧੰਨਵਾਦ ਆ ਬਹੁਤ। ਤੇ ਤੁਹਾਡੇ ਵਰਗੇ ਭਰਾ ਜਿਹੜੇ ਆਪਣੇ ਕੋਲ ਸਾਰੇ ਆਉਂਦੇ ਨੇ, ਉਹਨਾਂ ਦੀ ਸਪੋਰਟ ਨਾਲ ਹੀ ਆ ਬਾਈ ਸਾਰਾ, ਹਨਾ। ਤੇ ਚੜ੍ਹਦੀ ਕਲਾ ਬਾਈ। ਤੇ ਬਾਈ ਮੈਂ ਸਾਰਿਆਂ ਨੂੰ ਕਹਿਣਾ ਵੀ ਆਪਾਂ ਨੂੰ ਜ਼ਰੂਰ ਇੱਕ ਵਾਰੀ ਮੌਕਾ ਦਿਓ। ਤੇ ਸਾਈਕਲ
ਬਾਈ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਕੰਮ ਕਰਦਿਆਂ ਨੂੰ?
ਇਹ ਮੰਨ ਲਓ ਜੀ ਆਪਾਂ ਨੂੰ 2 ਸਾਲ ਹੋ ਗਏ ਜੀ।
ਅੱਛਾ, 2 ਸਾਲ ਤੋਂ ਕਰ ਵਧੀਆ
ਹਾਂਜੀ ਹਾਂ, ਤੇ 2 ਸਾਲ ਵਾਂਗੂ ਹੋ ਗਿਆ ਤੇ ਵਧੀਆ ਮਹਾਰਾਜ ਦੀ ਕਿਰਪਾ ਜੀ।
ਸੋਹਣਾ ਚੱਲ ਰਿਹਾ।
ਹਾਂਜੀ ਹਾਂ, ਕਿਰਪਾ ਬਾਈ ਸਾਰੇ ਭਰਾਵਾਂ ਦੇ ਨਾਲ ਹੀ ਆ ਬਾਈ।
ਠੀਕ ਹੈ।
ਹਾਂਜੀ ਹਾਂਜੀ
ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਪੁੱਛ ਸਕਦੇ ਹੋ ਬਾਈ ਤੁਹਾਨੂੰ ਇਦਾਂ ਦਾ ਸਾਈਕਲ ਚਾਹੀਦਾ, ਬਾਈ ਤੁਹਾਨੂੰ ਲਿਆ ਵੀ ਦੇਊਗਾ। ਜਿਵੇਂ ਬਾਈ ਨਾਲ ਜਿੰਨੇ ਸਾਈਕਲਿਸਟ ਜੁੜੇ ਹੋਏ ਆ, ਕਿਸੇ ਨੇ ਬਦਲਣਾ ਬਾਈ ਉਹਨਾਂ ਤੋਂ ਵੀ ਲੈ ਲੈਂਦਾ ਬਾਈ, ਹੋਰ ਵੀ ਆਸੇ ਪਾਸੋਂ ਵੱਡੇ ਸ਼ਹਿਰਾਂ ਚੋਂ ਵੀ ਖਰੀਦ ਲਿਆਉਂਦਾ, ਹਨਾ ਬਾਈ।
ਹਾਂਜੀ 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 ਬਾਈ ਹਾਂਜੀ। ਅਬਾਬ ਗਰੁੱਪ ਜੁੜੇ ਹੋਏ ਆ ਜੀ ਆਪਣੇ ਨਾਲ, ਜਿਵੇਂ ਚੰਡੀਗੜ੍ਹ ਗਰੁੱਪ ਹੋ ਗਿਆ ਜੀ, ਚੰਡੀਗੜ੍ਹ ਗਰੁੱਪ ਹੋ ਗਿਆ, ਅਬੋਹਰ ਗਰੁੱਪ ਹੋ ਗਿਆ, ਤੇ ਆਪਣੇ ਕੋਲੇ ਰਾਮਪੁਰਾ ਫੂਲ ਗਰੁੱਪ ਹੋ ਗਿਆ, ਇਧਰੋਂ ਖਰੜ ਗਰੁੱਪ ਹੋ ਗਿਆ ਜੀ, ਸਾਰੇ ਗਰੁੱਪ ਜੁੜੇ ਹੋਏ ਆ ਆਪਣੇ ਨਾਲ।
ਹੂੰ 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 ਹੂੰ
ਤੇ
ਤੇ ਨਿੱਕੇ ਬੱਚਿਆਂ ਵਾਲੀਆਂ ਸਾਈਕਲਾਂ ਵੀ ਮਿਲ ਜਾਂਦੀਆਂ ਹੈ ਬਾਈ।
ਹਾਂਜੀ ਹਾਂ ਬਾਈ, ਇਹਨਾਂ ਨਾਲ ਜਿਵੇਂ ਸ਼ੌਂਕ ਨਾਲ ਆਪਦੇ ਬੇਟੇ ਉਹਨਾਂ ਨੂੰ ਲਿਆ ਕੇ ਦਿੱਤੀ ਆ, ਤੇ ਬੱਚਿਆਂ ਲਈ ਆਪਾਂ ਪ੍ਰੋਵਾਈਡ ਕਰਦੇ ਹਾਂ ਜੀ ਪੂਰੀ ਸਾਈਕਲਾਂ, ਤੇ ਉਹ ਵੀ ਬ੍ਰਾਂਡ ਦੇ ਵਿੱਚ ਜੀ।
ਠੀਕ ਹੈ, ਠੀਕ ਹੈ। ਬ੍ਰਾਂਡ ਦੇ ਸਾਰੇ ਬ੍ਰਾਂਡਡ ਹੀ ਆਏ ਜਿੰਨੇ ਖੜੇ ਆ।
ਹਾਂਜੀ, ਬ੍ਰਾਂਡ ਦੇ ਵਿੱਚ। ਹਾਂਜੀ ਹਾਂ, ਬ੍ਰਾਂਡ ਹੀ ਸਾਈਕਲ ਮਿਲਦੇ ਜੀ ਜਿੰਨੇ ਵੀ ਆਪਣੇ ਕੋਲ ਹੈਗੇ ਜੀ।
ਮੈਂ ਵੀਰੇ ਅੱਜ ਕੋਈ ਐਦਾਂ ਨਹੀਂ ਵੀਡੀਓ ਬਣਾ ਰਿਹਾ ਵੀ ਬਾਈ ਤੋਂ ਚਾਰ ਪੈਸੇ ਲੈ ਕੇ, ਮੈਂ ਬਾਈ ਤੋਂ ਸਾਈਕਲ ਲੈਣ ਆਇਆ ਸੀਗਾ। ਆਹ ਸਾਈਕਲ ਆਪਾਂ ਲੈ ਲਿਆ, ਬਾਈ ਨੇ ਬਹੁਤ ਆਪਣਾ ਮਾਣ ਤਾਣ ਕੀਤਾ ਤੇ ਸਾਈਕਲ ਵੀ ਰੇਟ ਤੇ ਦਿੱਤਾ ਤੇ ਪੂਰੀ ਗਾਰੰਟੀ ਨਾਲ ਦਿੱਤਾ।
ਹਾਂਜੀ ਹਾਂਜੀ
ਹੁਣ ਬਾਈ ਕਹਿੰਦਾ ਕਾਰ 'ਚ ਮੈਂ ਧਰ ਦੇਣਾ, ਤੁਹਾਨੂੰ ਉਹ ਵੀ ਕਲਿੱਪ ਦਿਖਾ ਦਾਂਗੇ।
ਹਾਂਜੀ ਹਾਂਜੀ
ਤੇ ਆਪਾਂ ਸਾਈਕਲ ਚਲਾਉਣਾ ਸ਼ੁਰੂ ਕਰਦੇ ਆਂ, ਕਿਉਂਕਿ ਤੁਹਾਨੂੰ ਪਤਾ ਸਾਰੇ ਦੇਖਣ ਵਾਲੇ ਵੀ ਵਜਨ ਬਹੁਤ ਜ਼ਿਆਦਾ ਹੋ ਗਿਆ ਯਾਰ, ਪ੍ਰੈਕਟਿਸ ਕੋਈ ਨਹੀਂ ਹੈਗੀ, ਹਨਾ, ਸਾਹ ਬਹੁਤ ਚੜਨ ਲੱਗ ਗਿਆ।
ਹਾਂਜੀ ਹਾਂਜੀ ਹਾਂਜੀ
ਤੇ ਸਾਈਕਲਿਸਟ ਜਿਹੜਾ ਸਾਈਕਲਿੰਗ ਕਰਨੀ ਇਹ ਕਹਿੰਦੇ ਬਾਈ ਬਹੁਤ ਫਾਇਦੇਮੰਦ ਹੈ, ਹਨਾ।
ਹਾਂਜੀ ਹਾਂਜੀ ਵੀਰੇ, ਇਹ ਜਿਵੇਂ ਆਪਾਂ ਕਹਿ ਦਈਏ ਸਟਾਰਟਿੰਗ 'ਚ 20 20 ਤੋਂ 20 ਕਿਲੋਮੀਟਰ ਤੋਂ ਸਟਾਰਟ ਕਰ ਲਓ। 20 ਕਿਲੋਮੀਟਰ ਤੋਂ ਹੌਲੀ ਹੌਲੀ ਵਧਾਉਂਦੇ ਵੀਰੇ 50 ਕਰ ਲਓ, 100 ਕਰ ਲਓ। ਉਦੋਂ ਬਾਅਦ ਕਿਤੇ ਸੋਚੋ ਵੀ ਆਪਾਂ ਲੇਹ ਲਦਾਖ ਜਾਣਾ। ਤੇ ਬਾਈ ਜਿਹੜੇ ਨਵੇਂ ਨਵੇਂ ਕਹਿੰਦੇ ਆ ਵੀ ਮੈਂ ਪਹਿਲਾਂ ਹੀ ਲੇਹ ਜਾਣਾ, ਉਹਨਾਂ ਨੂੰ ਇਹੀ ਗੁਜ਼ਾਰਿਸ਼ ਆ ਵੀ ਬਾਈ ਪਹਿਲਾਂ 20-30 ਕਿਲੋਮੀਟਰ ਲਾਓ। ਸਿੰਪਲ ਸਾਈਕਲ ਲੈ ਲਓ ਪਹਿਲਾਂ, ਕੋਈ ਚੱਕਰ ਨਹੀਂ ਵੀ ਆਪਾਂ ਪਹਿਲਾਂ ਗੇਅਰਾਂ ਵਾਲਾ ਹੀ ਲੈਣਾ। ਪਹਿਲਾਂ ਸਿੰਪਲ ਲੈ ਲਓ ਤੇ ਰਾਈਡ ਲਾਓ ਤੇ ਆਪਦਾ ਚਲਾ ਕੇ ਦੇਖੋ, ਪਹਿਲਾਂ ਪੱਕੇ ਬਣੋ, ਠੀਕ ਹੈ ਜੀ।
ਬਈ ਜਿਵੇਂ ਹੁਣ ਗਰਮੀਆਂ 'ਚ ਸ਼ੁਰੂ ਹੁੰਦਾ ਸਾਈਕਲ ਚਲਾਉਣਾ, ਹਨਾ?
ਹਾਂਜੀ, ਹਾਂਜੀ।
ਮੰਨ ਲਾ ਹੁਣ ਅਗਲਾ ਕਹਿੰਦਾ ਰੁੱਤ ਸਹੀ ਆ।
ਹਾਂਜੀ।
ਤੇ ਹੁਣ ਤੁਹਾਡੇ ਰੋਜ਼ ਦੀ ਰੋਜ਼ ਵਿਕੀ ਜਾਂਦੇ, ਪਹਿਲਾਂ ਸਟਾਕ ਬਹੁਤ ਜ਼ਿਆਦਾ ਸੀ।
ਹਾਂਜੀ ਹਾਂ ਵੀਰੇ, ਸਟਾਕ ਇਦੋਂ ਪਹਿਲਾਂ ਆਪਣੇ ਕੋਲੇ 25-30 ਸਾਈਕਲ ਸੀਗੇ। ਤੁਸੀਂ ਆਪਣਾ ਨਾ YouTube channel check ਕਰ ਸਕਦੇ ਹੋ, Akaal Old Cycle, ਤੇ ਉਹਦੇ ਤੇ ਤੁਸੀਂ ਨਾ ਡੇਟਾਂ ਚੈੱਕ ਕਰਿਓ ਵੀ ਆਪਣੇ ਕੋਲ ਕਿੱਥੋਂ ਕਿੱਥੋਂ ਬੰਦੇ ਆਏ ਆ ਤੇ ਕਿਹੜਾ ਕਿਹੜਾ ਸਾਈਕਲ ਲੈ ਕੇ ਗਏ ਆ।
ਠੀਕ ਹੈ।
ਹਾਂਜੀ ਹਾਂ।
ਠੀਕ ਹੈ। ਆਹ ਬਾਈ ਦਾ ਨੰਬਰ ਚੱਲਦਾ ਬਾਈ, ਤੇ ਜੇ ਕਿਸੇ ਦਾ ਸਾਈਕਲ ਲੈਣ ਦਾ ਮਨ ਹੈ ਤੇ ਬਾਈ ਬਣੇ ਘੋਲ ਨਾ ਕਰੋ, ਬਾਈ ਦਾ ਇਸ ਨੰਬਰ ਤੇ ਗੱਲ ਸੰਪਰਕ ਕਰਕੇ ਤੁਹਾਨੂੰ ਅੱਧ ਮੁੱਲ ਯਾਰ, ਅੱਧ ਤੋਂ ਵੀ ਘੱਟ ਮੁੱਲ ਦੇ ਵਿੱਚ ਵੀ ਤੁਹਾਨੂੰ ਸਾਈਕਲ ਮਿਲ ਜਾਣਗੇ। ਤੁਸੀਂ ਆਓਗੇ ਖਾਲੀ ਨਹੀਂ ਜਾਂਦੇ, ਤੁਹਾਡੀ ਪਸੰਦ ਦਾ, ਤੁਹਾਡੇ ਮੇਚ ਦਾ ਤੁਹਾਨੂੰ ਸਾਈਕਲ ਮਿਲੂ। ਬਾਕੀ ਜਿਵੇਂ ਬੱਚਿਆਂ ਨੂੰ ਲੋੜ ਹੁੰਦੀ ਹੈ ਨਵੇਂ ਤੇ ਪੈਸੇ ਲਾਉਣ ਨਾਲ, ਕਿਉਂਕਿ ਬੱਚੇ ਦੀ ਉਮਰ ਵੱਧਦੀ ਰਹਿੰਦੀ ਹੈ, ਨਵੇਂ ਤੇ ਪੈਸੇ ਲਾਉਣ ਨਾਲ ਬਾਈ ਕੋਲੇ ਛੋਟੀਆਂ ਸਾਈਕਲਾਂ ਵੀ ਬਹੁਤ ਵਧੀਆ ਵਧੀਆ ਹੁੰਦੀਆਂ ਨੇ। ਤੇ ਠੀਕ ਹੈ, ਬਾਈ ਨੂੰ ਇਸ ਕੰਮ ਦੇ ਵਿੱਚ, ਇਸ ਕਿੱਤੇ ਦੇ ਵਿੱਚ ਮੈਨੂੰ ਲੱਗਦਾ ਬਾਈ ਪੂਰੇ ਪੰਜਾਬ ਦੇ ਵਿੱਚੋਂ ਇੱਕ ਹੋਊਗਾ, ਹਨਾ? ਤੇ ਆਪਾਂ ਸਾਥ ਦਈਏ, ਠੀਕ ਹੈ। ਆਹ ਨੰਬਰ ਆ ਬਾਈ ਦਾ, ਜਦੋਂ ਮਰਜ਼ੀ ਤੁਸੀਂ ਫੋਨ ਕਰਿਓ। ਤੇ ਸਾਈਕਲਾਂ ਬਾਰੇ ਮੈਨੂੰ ਬਾਹਲਾ ਪਤਾ ਨਹੀਂ, ਤੁਸੀਂ ਬਾਈ ਤੋਂ ਪੁੱਛ ਸਕਦੇ ਹੋ, ਠੀਕ ਹੈ ਜੀ। ਆਹ ਸਾਈਕਲ ਆਪਾਂ ਲੈ ਲਿਆ, ਹੁਣ ਤੁਸੀਂ ਜਲਦੀ ਮੈਨੂੰ ਇਹਦੇ ਤੇ ਦੇਖੋਗੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।